ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅਸੀਂ ਅੱਜ ਕਮਿਊਨਿਸਟ ਪਾਰਟੀਆਂ ਦੇ ਭਾਰਤੀ ਰਾਜਨੀਤੀ ਦੇ ਵਿੱਚ ਭੂਮਿਕਾ, ਉਭਾਰ ਅਤੇ ਨਿਗਾਰ ਇਸ ਸੰਬੰਧੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਇਹ ਵੇਖਣ ਵਿੱਚ ਵਿਚਾਰ ਲੈਣਾ ਬਹੁਤ ਜ਼ਰੂਰੀ ਹੈ ਕਿ ਭਾਰਤ ਦੇ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਕਮਿਊਨਿਸਟ ਪਾਰਟੀਆਂ ਦੀ ਬਹੁਤ ਅਹਿਮ ਭੂਮਿਕਾ ਰਹੀ ਹੈ, ਜਿਸ ਦੇ ਵਿੱਚ ਜਿੰਨੇ ਵੀ ਅੰਦੋਲਨ 19ਵੀਂ ਤੇ 20ਵੀਂ ਸਦੀ ਦੇ ਦੌਰਾਨ ਭਾਰਤ ਦੇ ਵਿੱਚ ਹੋਏ, ਉਹਨਾਂ ਦੇ ਵਿੱਚ ਕਮਿਊਨਿਸਟ ਪਾਰਟੀਆਂ ਭਾਰਤੀ ਕੌਮੀ ਮੁਕਤੀ ਕ੍ਰਾਂਤੀ ਦੇ ਨਾਂ ਦੀ ਭੂਮਿਕਾ ਨੂੰ ਨਿਭਾਉਂਦੀਆਂ ਰਹੀਆਂ ਨੇ। 1947 ਤੋਂ ਪਹਿਲਾਂ ਜਿੰਨੀਆਂ ਵੀ ਸੰਘਰਸ਼ ਕੀਤੇ ਗਏ, ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਸੀ ਸਿਧਾਂਤ ਸੀਗੇ, ਉਹਨਾਂ ਦੇ ਨਾਲ ਕਮਿਊਨਿਸਟ ਪਾਰਟੀਆਂ ਦੇ ਮਾਰਕਸਵਾਦ ਦਾ ਸਿਧਾਂਤ ਬਹੁਤ ਭਾਰੂ ਪ੍ਰਚਲਿਤ ਹੋਇਆ ਅਤੇ ਨੌਜਵਾਨ ਤਬਕਾ ਜਿਹੜਾ ਇਸ ਤੋਂ ਪ੍ਰੇਰਿਤ ਹੋ ਕੇ ਕੁਰਬਾਨੀਆਂ ਦੇਣ ਲਈ ਤਿਆਰ ਹੋਇਆ। ਇਹ ਬਹੁਤ ਜ਼ਰੂਰੀ ਹੈ ਕਿ ਈਸਟ ਇੰਡੀਆ ਕੰਪਨੀ ਆਉਣ ਤੋਂ ਬਾਅਦ ਅਤੇ ਬਰਤਾਨਵੀ ਇੰਪੀਰੀਅਲ ਅਥਾਰਟੀ ਬਣਨ ਤੱਕ ਅੰਗਰੇਜ਼ੀ ਰਾਜ ਨੇ ਬਹੁਤ ਸਾਰੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਉੱਠਦੀਆਂ ਆਵਾਜ਼ਾਂ ਨੂੰ, ਉਹਨਾਂ ਦੇ ਅੰਦੋਲਨਾਂ ਨੂੰ, ਉਹਨਾਂ ਦੇ ਸ਼ਖਸੀ ਉਪਰਾਲਿਆਂ ਨੂੰ ਬਾਗੀ ਐਲਾਨ ਛੱਡਿਆ ਅਤੇ ਹੌਲੀ ਹੌਲੀ ਇਹੀ ਇਹ ਸਾਰੇ ਦੇ ਸਾਰੇ ਅੰਦੋਲਨ ਜਿਹੜੇ ਨੇ, ਇਹ ਸਾਰੇ ਕ੍ਰਾਂਤੀਕਾਰੀ ਹੁੰਦੇ ਗਏ। ਇਹ ਵੇਖਣ ਵਿੱਚ ਆਇਆ ਕਿ ਬਸਤੀਕਰਨ ਦੇ ਖਿਲਾਫ ਪਹਿਲੇ ਵਿਰੋਧ ਪੂਰਬੀ ਭਾਰਤ ਦੇ ਆਦਿਵਾਸੀ ਕਬੀਲਿਆਂ ਵਿੱਚ ਉੱਭਰੇ, ਜੋ 1973 ਤੋਂ ਲੈ ਕੇ 1856 ਤੱਕ ਦੇ ਸੈਂਕੜੇ ਨਿੱਕੀਆਂ ਨਿੱਕੀਆਂ ਬਗਾਵਤਾਂ, ਬਹੁਤ ਸਾਰੇ ਕਿਨਾ ਸੰਘਰਸ਼ ਉਲੀਕੇ ਗਏ ਅਤੇ ਉਹਨਾਂ ਦੀਆਂ ਲੜਾਈਆਂ ਲੜੀਆਂ ਗਈਆਂ। ਆਖਿਰਕਾਰ ਇਹ ਜਿਹੜਾ ਉਹ 1799 ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਕਮਿਊਨਿਸਟ ਪਾਰਟੀਆਂ ਅਤੇ ਹੋਰ ਸੰਘਰਸ਼ਵਾਦੀ ਜਥੇਬੰਦੀਆਂ ਨੇ ਇੱਕ ਹਥਿਆਰਬੰਦ ਸੰਘਰਸ਼ ਸ਼ੁਰੂ ਕਰ ਦਿੱਤਾ। ਇਹ ਵੇਖਣ ਵਿੱਚ ਆਇਆ ਕਿ ਜਿਹੜੀ ਅੱਜ ਦੀ ਭਾਰਤੀ ਰਾਸ਼ਟਰੀ ਕਾਂਗਰਸ ਹੈ, ਇਸ ਦਾ ਮੂਲ ਧੁਰਾ ਇਹਨਾਂ ਹੀ ਸੰਘਰਸ਼ਾਂ ਦੇ ਵਿੱਚੋਂ ਨਿਕਲਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ ਆਪਣਾ ਸਹਿਯੋਗ ਕੀਤਾ, ਜਿਹਦੇ ਵਿੱਚ ਕਮਿਊਨਿਸਟ ਪਾਰਟੀਆਂ ਵੀ ਇਹਦੇ ਵਿੱਚ ਸ਼ਾਮਲ ਸੀ। 1957 ਦੇ ਵਿਦਰੋਹ ਤੋਂ ਬਾਅਦ ਈਸਟ ਇੰਡੀਆ ਕੰਪਨੀ ਦੇ ਵਿਰੁੱਧ ਜਿਹੜਾ ਇਹ ਸੰਘਰਸ਼ ਕੀਤਾ ਗਿਆ, ਬਹੁਤ ਵੱਡਾ ਵਿਦਰੋਹ ਸੀ। ਇਸ ਤੋਂ ਬਾਅਦ ਭਾਰਤ ਦੀ ਆਜ਼ਾਦੀ ਦਾ ਵੱਡਾ ਸੰਗਰਾਮ ਹੋਇਆ। ਸਿਪਾਹੀਆਂ ਨੇ ਫੌਜ ਵਿੱਚ ਜੋ ਨੌਕਰੀਆਂ ਕਰਦੇ ਸੀ, ਉਹਨਾਂ ਨੇ ਘੱਟ ਤਨਖਾਹਾਂ ਦੇ ਕਰਕੇ ਲੋਕਾਂ ਦੀ ਮਾਨਵਤਾ ਨੂੰ ਪ੍ਰਮੁੱਖ ਰੱਖਦੇ ਹੋਏ ਅੰਗਰੇਜ਼ਾਂ ਦੇ ਧੱਕੇਸ਼ਾਹੀਆਂ ਦੇ ਖਿਲਾਫ ਰੋਸ ਦੇ ਵਜੋਂ ਬਗਾਵਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ 1953 ਵਿੱਚ ਅੰਗਰੇਜ਼ਾਂ ਵੱਲੋਂ ਭਾਰਤੀ ਫੌਜ ਦੇ ਸਿਪਾਹੀਆਂ ਨੂੰ ਗਾਂ ਤੇ ਸੂਰ ਦੀ ਚਰਬੀ ਵਾਲੇ ਜਿਹੜੇ ਕਾਰਤੂਸ ਸੀ, ਉਹ ਮੁਹੱਈਆ ਕਰਵਾਏ ਅਤੇ ਉਹਨਾਂ ਨੂੰ ਚਲਾਉਣ ਲਈ ਮਜਬੂਰ ਕੀਤਾ, ਜਿਸ ਘਟਨਾ ਨੇ ਆਜ਼ਾਦੀ ਦੇ ਸੰਗਰਾਮ ਨੂੰ ਇੱਕ ਬਹੁਤ ਤਗੜੀ ਉਭਾਰ ਦਿੱਤਾ ਤੇ ਬਹੁਤ ਸਾਰੀਆਂ ਜਿਹੜੀਆਂ ਫੌਜੀ ਵਿਅਕਤੀ ਸੀਗੇ, ਜਿਹੜੀਆਂ ਆਪਣੀਆਂ ਧਾਰਮਿਕ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਇਸ ਸੰਘਰਸ਼ ਦਾ ਹਿੱਸਾ ਬਣੇ ਅਤੇ ਉਹਨਾਂ ਨੇ ਅੰਗਰੇਜ਼ਾਂ ਦੀ ਇਸ ਪਾਲਿਸੀ ਦਾ ਵਿਰੋਧ ਕੀਤਾ। 10 ਮਈ 1957 ਦੀ ਗੱਲ ਹੈ ਕਿ ਮੇਰਠ ਵਿਖੇ ਸਿਪਾਹੀਆਂ ਨੇ ਜਿਹੜੇ ਰੈਂਕ ਸੀ, ਰੈਂਕ ਉਹਨਾਂ ਦੇ ਤੋੜ ਦਿੱਤੇ, ਆਪਣੀਆਂ ਕਮਾਂਡਿੰਗ ਅਫਸਰਾਂ ਦੇ ਨਾਲ ਨੂੰ ਮੋੜ ਦਿੱਤੇ ਆਪਣੇ ਜਿਹੜੇ ਰੈਂਕ ਸੀਗੇ, ਅਤੇ ਇੱਥੋਂ ਤੱਕ ਕਿ ਕਈਆਂ ਨੂੰ ਉਹਨਾਂ ਨੇ ਆਪਣੇ ਵਿਦਰੋਹ ਦੇ ਦੌਰਾਨ ਉਹਨਾਂ ਦੀ ਹੱਤਿਆ ਕਰ ਦਿੱਤੀ। ਬਹੁਤ ਕੁਝ ਵੇਖਣ ਦੇ ਬਾਵਜੂਦ ਹੌਲੀ ਹੌਲੀ ਕਰਕੇ ਜਦ 1947 ਦੀ ਆਜ਼ਾਦੀ ਦਾ ਸੰਘਰਸ਼ ਕੰਪਲੀਟ ਮੁਕੰਮਲ ਹੋਇਆ, ਦੇਸ਼ ਨੂੰ ਆਜ਼ਾਦੀ ਮਿਲੀ, ਦੇਸ਼ ਦੀਆਂ ਬਹੁਤ ਸਾਰੀਆਂ ਵੱਡੀਆਂ ਸਟੇਟਾਂ ਜਿਹੜੀਆਂ ਕਿ ਇਸ ਸੰਗਰਾਮ ਦੇ ਵਿੱਚ ਮਹੱਤਵਪੂਰਨ ਰੋਲ ਅਦਾ ਕਰ ਚੁੱਕੀਆਂ ਸਨ, ਜਿਵੇਂ ਪੰਜਾਬ, ਬੰਗਾਲ, ਇਹਨਾਂ ਦੋਵਾਂ ਨੂੰ ਇੱਕ ਇਸ ਬੇਤਰਤੀਬੀ ਤੇ ਅਣਸੁਖਾਵੀਂ ਤਰਤੀਬ ਦੇ ਨਾਲ ਵੰਡ ਦਿੱਤਾ ਗਿਆ, ਤਾਂ ਕਿ ਉਹ ਅੱਧਾ ਪਾਕਿਸਤਾਨ ਦੇ ਵਿੱਚ ਤੇ ਅੱਧਾ ਹਿੰਦੁਸਤਾਨ ਦੇ ਵਿੱਚ ਰਹਿ ਗਿਆ। ਇੱਥੋਂ ਤੱਕ ਕਿ ਬੰਗਲਾਦੇਸ਼ ਜਿਹੜਾ ਬੰਗਾਲ ਵੰਡਿਆ ਗਿਆ, ਬੰਗਾਲ ਦਾ ਜਿਹੜਾ ਅੱਜ ਦਾ ਬੰਗਲਾਦੇਸ਼ ਹੈ, ਉਸ ਦਾ ਪਾਕਿਸਤਾਨ ਦੇ ਨਾਲ ਸਿੱਧੇ ਤੌਰ ਤੇ ਕੋਈ ਵੀ ਸਬੰਧ ਨਹੀਂ ਸੀ, ਪਰ ਫਿਰ ਵੀ ਉਸ ਨੂੰ ਤੋੜ ਕੇ ਇਹਨਾਂ ਨੇ, ਅੰਗਰੇਜ਼ਾਂ ਨੇ ਤੇ ਸਾਡੀ ਰਾਜਨੀਤੀ ਨੇ ਉਹ ਇੱਕ ਵੱਖਰਾ ਸਟੇਟ, ਵੱਖਰਾ ਸੂਬਾ ਬਣਾ ਕੇ ਉਹ ਪਾਕਿਸਤਾਨ ਦੇ ਹਵਾਲੇ ਕਰ ਦਿੱਤਾ। ਇਹ ਜਿਹੜੇ ਸੰਗਠਿਤ ਅੰਦੋਲਨਾਂ ਦੇ ਉਹ ਉਭਾਰ ਜਿਹੜੇ ਨੇ, ਇਹ ਸਾਹਮਣੇ ਆਉਂਦੇ ਗਏ, ਜਿਨ੍ਹਾਂ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਨੇ ਸੰਸਥਾਵਾਂ, ਉਹਨਾਂ ਨੇ ਆਪਣਾ ਕੰਮ ਕੀਤਾ। ਦਾਦਾ ਭਾਈ ਨਾਰੋਜੀ 1967 ਵਿੱਚ ਈਸਟ ਇੰਡੀਆ ਐਸੋਸੀਏਸ਼ਨ ਬਣਾਈ ਉਹਨਾਂ ਨੇ। ਸੁਰਿੰਦਰਨਾਥ ਬੈਨਰਜੀ ਨੇ 1976 ਦੇ ਵਿੱਚ ਇੰਡੀਅਨ ਨੈਸ਼ਨਲ ਐਸੋਸੀਏਸ਼ਨ ਦੀ ਸਥਾਪਨਾ ਕੀਤੀ। 1885 ਵਿੱਚ ਏ. ਓ. ਹਿਊਮ ਦੁਆਰਾ ਬੰਬਈ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕੀਤੀ ਗਈ।
ਇਸ ਵਿੱਚ ਜ਼ਿਆਦਾਤਰ ਉੱਚ ਵਰਗ ਦੇ ਲੋਕ ਸ਼ਾਮਲ ਹੋਏ। ਬਹੁਤ ਸਾਰੇ ਕਾਨੂੰਨੀ, ਅਧਿਆਪਨ, ਪੱਤਰਕਾਰੀ ਅਤੇ ਹੋਰ ਜਿਹੜੇ ਡਾਕਟਰ ਲੋਕ ਸੀਗੇ, ਉਹ ਇਸ ਸੰਸਥਾ ਦੇ ਵਿੱਚ ਸ਼ਾਮਲ ਹੋਏ। ਆਮ ਜਨਤਾ ਤੱਕ ਦੀ ਜਿਹੜੀ ਰਸਾਈ ਸੀ, ਉਹ ਜਿਹੜੀ ਆ ਉਹ ਕਮਿਊਨਿਸਟ ਪਾਰਟੀਆਂ ਦੀ ਹੀ ਰਹੀ। ਇਸ ਕਰਕੇ ਵੇਖਣ ਵਿੱਚ ਆਇਆ ਹੈ ਕਿ ਮਤਲਬ ਬਾਅਦ ਦੇ ਵਿੱਚ ਮੁਸਲਿਮ ਲੀਗ, ਗਦਰ ਲਹਿਰ, ਮਹਾਤਮਾ ਗਾਂਧੀ ਜੀ ਦਾ ਭਾਰਤ ਵਿੱਚ ਆਣ ਕੇ ਸੱਤਿਆਗ੍ਰਹਿ ਸ਼ੁਰੂ ਕਰਨੇ, ਜਲਿਆਂਵਾਲੇ ਬਾਗ ਦੀਆਂ ਹੱਤਿਆਕਾਂਡ ਹੋਣਾ, ਪਹਿਲਾ ਅਸਹਿਯੋਗ ਅੰਦੋਲਨ ਜਿਹੜਾ, ਨਾ ਮਿਲਵਰਤਨ ਲਹਿਰ ਜਿਹੜੀ ਆ, ਉਹਨੇ ਬਹੁਤ ਤਗੜਾ ਪ੍ਰਭਾਵ ਪਾਇਆ। ਪੂਰਨ ਸਵਰਾਜ ਦੀ ਮੰਗ ਜਿਹੜੀ ਆ, ਪੂਰਨ ਸਵਰਾਜ ਦੀ ਮੰਗ ਕੀਤੀ ਗਈ, ਲਾਹੌਰ ਦਾ ਮਤਾ ਹੋਇਆ। ਇਨਕਲਾਬੀ ਲਹਿਰਾਂ ਨੇ ਭਾਰਤ ਛੱਡੋ ਅੰਦੋਲਨ, ਕ੍ਰਿਪਟਨ ਮਿਸ਼ਨ ਨੂੰ ਵਾਪਸ ਕਰਨ ਲਈ, ਦੂਸਰੇ ਵਿਸ਼ਵ ਯੁੱਧ ਦੇ ਪ੍ਰਭਾਵ, ਇਹਨਾਂ ਸਾਰੀਆਂ ਘਟਨਾਵਾਂ ਦੇ ਨਾਲ ਭਾਰਤ ਦੀ ਰਾਜਨੀਤੀ ਨੇ ਇੱਕ ਬਹੁਤ ਤਗੜੀ ਕਰਵਟ ਹਾਸਲ ਕੀਤੀ। ਆਜ਼ਾਦੀ ਤੋਂ ਬਾਅਦ ਭਾਰਤ ਦੇ ਕਮਿਊਨਿਸਟਾਂ ਨੇ ਸਾਂਝੀ ਭਾਰਤੀ ਕਮਿਊਨਿਸਟ ਪਾਰਟੀ ਤਿਆਰ ਕੀਤੀ, ਜਿਸ ਨੇ ਆਪਣੀ ਬਹੁਤ ਮਹੱਤਵਪੂਰਨ ਭੂਮਿਕਾ ਆਜ਼ਾਦੀ ਤੋਂ ਬਾਅਦ ਵੀ ਨਿਭਾਈ। ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਕਮਿਊਨਿਸਟ ਰਾਜ ਕਾਇਮ ਹੋਏ, ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਬਹੁਤ ਸਾਰੀ ਗਿਣਤੀ ਸੰਸਦਾਂ ਦੀ ਉਹ ਕਮਿਊਨਿਸਟ ਪਾਰਟੀਆਂ ਦੀ ਗਈ। ਪਰ ਹੌਲੀ ਹੌਲੀ ਕਾਂਗਰਸ ਦਾ ਪ੍ਰਭਾਵ ਵੱਧਦਾ ਗਿਆ, ਕਿਉਂਕਿ ਹਰਕਿਸ਼ਨ ਸਿੰਘ ਸੁਰਜੀਤ ਵਰਗੇ ਨੇਤਾ ਇਸ ਗੱਲ ਦੇ ਉੱਤੇ ਪ੍ਰਭਾਵਿਤ ਸੀ ਕਿ ਸਾਨੂੰ ਕਾਂਗਰਸ ਦੇ ਨਾਲ ਰਲ ਕੇ ਚੱਲਣਾ ਚਾਹੀਦਾ, ਤੇ ਕਾਂਗਰਸ ਨੇ ਹੌਲੀ ਹੌਲੀ ਆਪਣੀਆਂ ਸਾਰੀਆਂ ਨੀਤੀਆਂ ਜਿਹੜੀਆਂ ਉਹ ਕਮਿਊਨਿਸਟ ਪਾਰਟੀ ਦੇ ਨਾਲ ਦੀਆਂ ਨੀਤੀਆਂ ਨੂੰ ਦਬਾ ਕੇ ਆਪਣੇ ਵਿੱਚ ਸ਼ਾਮਲ ਕਰ ਲਿਆ, ਤੇ ਜਿਹਦੇ ਨਾਲ ਜਿਹੜਾ ਕਮਿਊਨਿਸਟ ਪਾਰਟੀ ਦਾ ਪਤਨ ਸ਼ੁਰੂ ਹੋਇਆ। ਇੱਥੇ ਇਹ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਜਦੋਂ ਇਹ ਵੰਡ ਸ਼ੁਰੂ ਹੋਈ, 1962 ਤੋਂ ਬਾਅਦ ਕਮਿਊਨਿਸਟ ਪਾਰਟੀਆਂ ਵੰਡੀਆਂ ਗਈਆਂ, ਤਾਂ ਬਹੁਤ ਸਾਰੀਆਂ ਸਰਮਾਏਦਾਰ ਪਾਰਟੀਆਂ ਨੇ ਕ੍ਰਾਂਤੀਕਾਰੀ ਤੇ ਸੰਘਰਸ਼ਵਾਦੀ ਮਜ਼ਦੂਰ, ਕਿਸਾਨ, ਵਿਦਿਆਰਥੀ ਵਰਗ ਨੂੰ ਦੀ ਪਾਟੋ-ਧਾਟ ਸ਼ੁਰੂ ਹੋ ਗਈ। ਹਰ ਬੰਦੇ ਨੇ ਆਪਣੇ ਆਪ ਨੂੰ ਲੀਡਰ ਬਣਾਉਣਾ ਸ਼ੁਰੂ ਕਰਤਾ। ਕਿਸੇ ਨੂੰ ਕਿਸੇ ਰਾਜਨੇਤਾ ਦੀ, ਕਿਸੇ ਨੂੰ ਕਿਸੇ ਰਾਜਨੀਤਿਕ ਪਾਰਟੀ ਦੀ ਸ਼ਰਨ ਮਿਲਣੀ ਸ਼ੁਰੂ ਹੋ ਗਈ। ਉਹਨਾਂ ਸਾਰੇ ਸਰਮਾਏਦਾਰਾਂ ਦੇ ਪ੍ਰਭਾਵ ਨੇ ਕਮਿਊਨਿਸਟ ਪਾਰਟੀਆਂ ਨੂੰ ਇਸ ਕਗਾਰ 'ਤੇ ਲਿਆ ਖੜ੍ਹਾ ਕੀਤਾ ਕਿ ਉਹ ਹਾਸ਼ੀਏ ਤੋਂ ਬਾਹਰ ਹੋ ਗਈਆਂ। ਬੰਗਾਲ ਵਰਗੀ ਸਟੇਟ, ਜਿੱਥੇ ਕਿ ਲਗਾਤਾਰ ਆਜ਼ਾਦੀ ਤੋਂ ਬਾਅਦ ਕਮਿਊਨਿਸਟ ਪਾਰਟੀਆਂ ਦਾ ਰਾਜ ਰਿਹਾ, ਉੱਥੇ ਇੱਕ ਵੀ ਸੀਟ ਜਿੱਤਣ ਲਈ ਕਾਮਯਾਬ ਨਹੀਂ ਹੋ ਸਕੇ। ਇਸ ਕਰਕੇ ਕਮਿਊਨਿਸਟ ਪਾਰਟੀਆਂ ਦਾ ਇਹ ਜਿਹੜਾ ਖਿਲਵਾੜ ਹੋਇਆ ਹੈ, ਇਹ ਸਾਡੀ ਜਿਹੜੀ ਲੀਡਰਸ਼ਿਪ ਹੈ, ਲੀਡਰਸ਼ਿਪ ਦਾ ਸਰਮਾਏਦਾਰੀ ਤੰਤਰ ਦੇ ਪ੍ਰਭਾਵ ਹੇਠ ਆਉਣਾ, ਉਹਨਾਂ ਦੀ ਪਾੜੋ ਤੇ ਰਾਜਨੀਤੀ ਦੀ ਪਾਲਿਸੀ ਨੇ ਕੰਮ ਕੀਤਾ। ਹਰ ਵਿਅਕਤੀ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੀ ਖਾਤਰ ਆਪਣੇ ਆਪ ਨੂੰ ਪ੍ਰਧਾਨ, ਸੈਕਟਰੀ, ਖਜ਼ਾਨਚੀ ਅਤੇ ਆਪਣੀਆਂ ਨਿੱਜੀ ਲੋੜਾਂ, ਆਪਣੇ ਤਰੀਕੇ ਵਾਰਦਾਤ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਬੇਸਿਕਲੀ ਤੌਰ 'ਤੇ ਵੇਖਣ ਵਿੱਚ ਆਇਆ ਹੈ ਕਿ ਮਾਰਕਸ ਲੈਨਿਨ ਦੀ ਜਿਹੜੀ ਥਿਊਰੀ ਹੈ, ਉਹਦੇ ਉੱਤੇ ਇਸ ਚੀਜ਼ ਦਾ ਕੋਈ ਪ੍ਰਭਾਵ ਨਹੀਂ ਪਿਆ। ਸਾਰੀਆਂ ਦੀਆਂ ਸਾਰੀਆਂ ਪਾਰਟੀਆਂ ਇੱਕੇ ਹੀ ਸੰਵਿਧਾਨ ਨੂੰ, ਇੱਕੇ ਹੀ ਸਿਧਾਂਤ ਨੂੰ ਲੈ ਕੇ ਕੰਮ ਕਰ ਰਹੀਆਂ ਹਨ। ਪਰ ਸਾਡੀ ਬਦਕਿਸਮਤੀ ਇਸ ਗੱਲ ਦੀ ਹੈ ਕਿ ਇਹਨਾਂ ਵਿੱਚੋਂ ਇੱਕ ਵੀ ਪਾਰਟੀ ਆਪਣੇ ਆਪ ਨੂੰ ਪੈਰ ਪਿੱਛੇ ਕਰਨ ਦਾ ਯਤਨ ਨਹੀਂ ਕਰ ਰਹੀ, ਨਾ ਹੀ ਇਹ ਇਸ ਗੱਲ ਦੇ ਉੱਤੇ ਸੋਚ ਵਿਚਾਰ ਕਰਦੀ ਹੈ ਕਿ ਇਹ ਇਸ ਪਾਟੋ ਧਾੜ ਦੇ ਨਾਲ ਕਿਸਾਨ, ਮਜ਼ਦੂਰ, ਵਿਦਿਆਰਥੀ ਵਰਗ ਤੇ ਕਿਰਤੀਆਂ ਦਾ ਸ਼ੋਸ਼ਣ ਹੋ ਰਿਹਾ ਹੈ। ਇੱਕ ਧਿਰ ਵਿਰੋਧ ਕਰਦੀ ਹੈ, ਦੂਸਰੀ ਧਿਰ ਉਹਨਾਂ ਦੇ ਸੰਘਰਸ਼ਵਾਦੀਆਂ ਦੇ ਖਿਲਾਫ ਆਣ ਕੇ ਸਰਮਾਏਦਾਰਾਂ ਦੇ ਕਹਿਣ ਤੇ ਖੜ੍ਹੀ ਹੋ ਜਾਂਦੀ ਹੈ। ਸਰਮਾਏਦਾਰੀ ਨੇਤਾ ਜਿਹੜੇ ਨੇ, ਉਹ ਇਹਨਾਂ ਨੂੰ ਪ੍ਰਭਾਵਿਤ ਕਰਕੇ ਆਪਣੇ ਫਾਇਦੇ ਕੱਢ ਰਹੇ ਨੇ। ਕਮਿਊਨਿਸਟ ਪਾਰਟੀਆਂ ਨੂੰ ਆਪਣੀ ਸਿਧਾਂਤਕ ਸੋਚ ਨੂੰ ਅਪਣਾਉਣ ਲਈ ਅਤੇ ਬਣਾਈ ਰੱਖਣ ਲਈ ਯਤਨਸ਼ੀਲ ਹੋਣਾ ਪਵੇਗਾ, ਤਾਂ ਹੀ ਜਾ ਕੇ ਭਾਰਤ ਦੇ ਵਿੱਚ ਇੱਕ ਸਮਾਜਵਾਦੀ ਸਿਸਟਮ, ਲੋਕ ਹਿਤੈਸ਼ੀ ਗਵਰਨਮੈਂਟ ਬਣ ਸਕਦੀ ਹੈ, ਜਿਸ ਤੋਂ ਬਗੈਰ ਭਾਰਤ ਦਾ ਕੋਈ ਗੁਜ਼ਾਰਾ ਨਹੀਂ ਹੈ। ਅਗਲੇ ਐਪੀਸੋਡ ਦੇ ਵਿੱਚ ਅਸੀਂ ਕਮਿਊਨਿਸਟ ਪਾਰਟੀ ਦੀਆਂ ਮੌਜੂਦਾ ਸਥਿਤੀਆਂ ਬਾਰੇ ਚਰਚਾ ਕਰਾਂਗੇ। ਅੱਜ ਦਾ ਐਪੀਸੋਡ ਜੇ ਚੰਗਾ ਲੱਗੇ, ਸਮਝ ਲੱਗੇ, ਕੋਈ ਸਿਧਾਂਤਕ ਹੋਵੇ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟਸ ਜ਼ਰੂਰ ਕਰਿਆ ਕਰੋ। ਕਮੈਂਟਸ ਕਰਕੇ ਤਾਂ ਕਿ ਆਉਣ ਵਾਲੇ ਐਪੀਸੋਡਸ ਦੇ ਵਿੱਚ ਕੋਈ ਨਾ ਕੋਈ ਇੰਪਰੂਵਮੈਂਟ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।